ਦੋਸਤੋ, CITU ਦੀ 18ਵੀਂ ਨੈਸ਼ਨਲ ਕਾਨਫਰੰਸ ਦੇ ਅੱਜ ਚੌਥੇ ਦਿਨ ਬਦਲਵੀਆਂ ਨੀਤੀਆਂ ਤੇ ਚਰਚਾ ਹੋਈ ਹੈ। CITU ਦੇ ਆਲ ਇੰਡੀਆ ਜਨਰਲ ਸਕੱਤਰ ਵੱਲੋਂ ਪੇਸ਼ ਕੀਤੀ ਰਿਪੋਰਟ ਦੇ ਵਿੱਚ ਬਦਲਵੀਆਂ ਨੀਤੀਆਂ ਜੋ ਦਿੱਤੀਆਂ ਗਈਆਂ ਨੇ, ਉਸ ਉੱਤੇ ਸਮੁੱਚੇ ਡੈਲੀਗੇਟ ਵੱਲੋਂ, ਸਮੁੱਚੇ ਹਾਊਸ ਵੱਲੋਂ ਚਰਚਾ ਕੀਤੀ ਗਈ ਹੈ ਔਰ ਇਸ ਗੱਲ ਉੱਤੇ ਸਹਿਮਤੀ ਦਿੱਤੀ ਗਈ ਹੈ ਕਿ ਮੌਜੂਦਾ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜੋ ਉਦਾਰੀਕਰਨ, ਨਿੱਜੀਕਰਨ ਤੇ ਪ੍ਰਾਈਵੇਟੇਸ਼ਨ ਦੀਆਂ ਨੀਤੀਆਂ ਧੜਾਧੜ ਲਾਗੂ ਕੀਤੀਆਂ ਜਾ ਰਹੀਆਂ ਨੇ ਔਰ ਇਹਨਾਂ ਦੇ ਨਾਲ ਲੋਕਾਂ ਉੱਪਰ ਜੋ ਮਾੜੇ ਪ੍ਰਭਾਵ ਪੈ ਰਹੇ ਨੇ, ਉਹਨਾਂ ਦਾ ਬਦਲ ਸਿਰਫ CITU ਦੀਆਂ ਬਦਲਵੀਆਂ ਨੀਤੀਆਂ ਨੇ। ਉਹਨਾਂ ਕਿਹਾ ਕਿ ਇਹਨਾਂ ਬਦਲਵੀਆਂ ਨੀਤੀਆਂ ਨੂੰ ਲੋਕਾਂ ਤੱਕ ਲੈ ਕੇ ਜਾਣ ਦੇ ਲਈ CITU ਪਿੰਡ-ਪਿੰਡ ਤੱਕ, ਘਰ-ਘਰ ਤੱਕ ਪਹੁੰਚ ਕਰੇਗੀ। ਉਹਨਾਂ ਕਿਹਾ ਕਿ ਇਹਨਾਂ ਨੀਤੀਆਂ ਨੂੰ ਲਾਗੂ ਕਰਾਉਣ ਦੇ ਲਈ ਵਿਸ਼ਾਲ ਲੋਕ ਏਕਤਾ ਅਤੇ ਤਿੱਖੇ ਘੋਲਾਂ ਦੀ ਜ਼ਰੂਰਤ ਹੈ। ਪੰਜਾਬ ਦੇ ਡੈਲੀਗੇਸ਼ਨ ਵੱਲੋਂ ਇਹਨਾਂ ਨੀਤੀਆਂ ਦੇ ਸੰਬੰਧ ਵਿੱਚ ਚਰਚਾ ਕਰਨ ਦੇ ਲਈ ਅਮਰਨਾਥ ਕੁੰਭ ਕਲਾਂ ਦੀ ਡੈਲੀਗੇਟ, ਸਮੁੱਚੇ ਡੈਲੀਗੇਟ ਵੱਲੋਂ ਡਿਊਟੀ ਲਗਾਈ ਗਈ। ਔਰ ਅਮਰਨਾਥ ਕੁੰਭ ਕਲਾਂ ਨੇ ਕੀ ਕਿਹਾ ਇਹਨਾਂ ਨੀਤੀਆਂ ਬਾਰੇ, ਉਹ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਇਸ ਤੋਂ ਇਲਾਵਾ ਮੌਜੂਦਾ ਸੰਸਾਰੀਕਰਨ, ਉਦਾਰੀਕਰਨ ਦੀਆਂ ਨੀਤੀਆਂ ਦੇ ਜੋ ਔਰਤਾਂ ਦੇ ਉੱਤੇ ਮਾੜੇ ਪ੍ਰਭਾਵ ਪੈ ਰਹੇ ਨੇ, ਔਰਤਾਂ ਦੇ ਉੱਤੇ ਇਹਨਾਂ ਦੇ ਮਾੜੇ ਪ੍ਰਭਾਵਾਂ ਦਾ ਜਿਹੜਾ ਅਸਰ ਹੋਣਾ ਹੈ, ਉਹਦੇ ਬਾਰੇ ਵੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਰਣਜੀਤ ਕੌਰ ਮਾਨਸਾ ਤੋਂ ਨੇ, ਹੁਸ਼ਿਆਰਪੁਰ ਤੋਂ ਮਨਜੀਤ ਕੌਰ ਨੇ, ਜੋ ਕਿ ਪੰਜਾਬ ਦੇ ਡੈਲੀਗੇਟਸ ਦੇ ਤੌਰ ਤੇ, ਪੰਜਾਬ ਤੋਂ ਡੈਲੀਗੇਟਸ ਦੇ ਤੌਰ ਤੇ ਵਿਸ਼ਾਖਾਪਟਨਮ ਕਾਨਫਰੰਸ ਦੇ ਵਿੱਚ ਆਏ ਹੋਏ ਨੇ। ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਵਰਣਨਯੋਗ ਹੈ ਕਿ CITU ਦੀ ਇਹ ਜਿਹੜੀ ਕਾਨਫਰੰਸ ਹੈ, ਇਹ ਵਿਸ਼ਾਖਾਪਟਨਮ ਵਿਖੇ ਆਂਧਰਾ ਯੂਨੀਵਰਸਿਟੀ ਦੇ ਕਨਵੈਨਸ਼ਨ ਸੈਂਟਰ ਦੇ ਵਿੱਚ ਚੱਲ ਰਹੀ ਹੈ। ਤੇ ਕੀ ਕਿਹਾ ਕੰਮ ਜੀ ਤੁਸੀਂ ਅੱਜ ਦੀ ਨੀਤੀਆਂ ਦੇ ਸੰਬੰਧ ਵਿੱਚ, ਤੁਹਾਡੀ ਕੀ ਗੱਲਬਾਤ ਹੈ?
ਅੱਜ ਸਾਡੇ Centre of Indian Trade Union CITU ਦੇ ਆਲ ਇੰਡੀਆ ਦੇ ਜਨਰਲ ਸਕੱਤਰ ਕਾਮਰੇਡ ਤਪਨ ਸੈਨ ਨੇ ਜੋ ਆਲਟਰਨੇਟਿਵ ਨੀਤੀਆਂ ਨੇ, ਉਹਦੇ ਸੰਬੰਧ ਚ ਮਤਾ ਲੈ ਕੇ ਆਂਦਾ ਸੀ, ਉਹਦੇ ਸੰਬੰਧ ਚ ਰਿਪੋਰਟ ਪੇਸ਼ ਕੀਤੀ ਹੈ। ਉਸ ਰਿਪੋਰਟ ਉੱਤੇ ਪੰਜਾਬ ਦੇ ਡੈਲੀਗੇਸ਼ਨ ਵੱਲੋਂ ਮੇਰੀ ਡਿਊਟੀ ਲੱਗੀ ਸੀ ਕਿ ਆਪਣੀ ਜਿਹੜੀ ਗੱਲ ਆ ਉਹ ਰੱਖਣ ਦੀ। ਉਹਦੇ ਵਿੱਚ ਮੁੱਖ ਤੌਰ ਤੇ ਜੋ 17ਵੀਂ ਆਲ ਇੰਡੀਆ ਕਾਨਫਰੰਸ ਵਿੱਚ ਜਿਹੜਾ 18 ਸੂਤਰੀ ਮੰਗ ਪੱਤਰ ਪੇਸ਼ ਕੀਤਾ ਗਿਆ ਸੀ ਤੇ ਪਾਸ ਕੀਤਾ ਗਿਆ ਸੀ, ਉਸ ਉੱਤੇ ਕਿਵੇਂ ਲੜਾਈ ਲੜਨੀ ਹੈ, ਉਹਦੇ ਲਈ ਪ੍ਰੋਗਰਾਮ ਤੈਅ ਕੀਤਾ ਗਿਆ ਸੀ। ਉਹਦੇ ਸੰਬੰਧ 'ਚ ਅਸੀਂ ਜੋ 17ਵੀਂ ਕਾਨਫਰੰਸ ਦੇ ਅੰਦਰ ਜਿਹੜਾ ਮਤਾ 18 ਸੂਤਰੀ ਮੰਗ ਪੱਤਰ ਲੈ ਕੇ ਆਂਦਾ ਸੀ, ਉਹਦੇ ਤੇ ਪਿਛਲੇ ਸਮੇਂ ਦੇ ਅੰਦਰ ਪੂਰੇ ਦੇਸ਼ ਦੇ ਅੰਦਰ ਮੰਗ ਪੱਤਰ ਦੇ ਕੇ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਭਾਵੇਂ ਸਟੇਟ ਦੀ ਸਰਕਾਰ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ ਜਾਂ ਰਾਸ਼ਟਰਪਤੀ ਹੋਵੇ, ਉਹਨਾਂ ਨੂੰ ਮੰਗ ਪੱਤਰ ਭੇਜੇ ਸੀ। ਉਸ ਮੰਗ ਪੱਤਰ ਵਿੱਚ ਜਿਹੜੀਆਂ ਕੇਂਦਰ ਦੀ ਸਰਕਾਰ ਨੇ ਲੋਕ ਵਿਰੋਧੀ ਨੀਤੀਆਂ ਲਈਆਂ ਨੇ, ਜਿਨ੍ਹਾਂ ਦੇ ਅੰਦਰ ਪਬਲਿਕ ਸੈਕਟਰ ਨੂੰ ਪ੍ਰਾਈਵੇਟ ਕਰਕੇ, ਪਬਲਿਕ ਸੈਕਟਰ ਨੂੰ ਤੋੜਨਾ ਤੇ ਨਿੱਜੀਕਰਨ ਦੀ ਨੀਤੀ ਨੂੰ ਜਿਹੜਾ ਬੜ੍ਹਾਵਾ ਦੇਣਾ, ਉਸ ਲਈ ਉਹ ਸਰਕਾਰ ਦੀ ਨੀਤੀ ਸੀ।
ਅਸੀਂ ਸਮਝਦੇ ਹਾਂ ਕਿ ਇਸ ਨੀਤੀ ਨੇ ਨਾ ਕਿਸਾਨਾਂ ਨੂੰ ਛੱਡਣਾ, ਨਾ ਮਜ਼ਦੂਰਾਂ ਨੂੰ ਛੱਡਣਾ, ਨਾ ਛੋਟੇ ਦੁਕਾਨਦਾਰਾਂ ਨੂੰ, ਨਾ ਛੋਟੇ ਵਪਾਰੀ ਨੂੰ। ਇਹਨੇ ਸਾਰੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਇਹਨਾਂ ਸਾਰੇ ਅਦਾਰਿਆਂ ਨੂੰ ਨਿਗਲ ਜਾਣਾ ਤੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਣਾ ਤੇ ਹੌਲੀ ਹੌਲੀ ਲੋਕ ਜਿਹੜੇ ਆ ਉਹ ਭੁੱਖਮਰੀ ਦਾ ਸ਼ਿਕਾਰ ਹੋ ਜਾਣਗੇ ਤੇ ਜਿਹੜੀ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਲੁੱਟ ਆ ਜਿਹੜੀ ਉਹ ਵੱਧ ਜਾਏਗੀ। ਇਸ ਕਰਕੇ ਇਸ ਨੀਤੀ ਦਾ ਅਸੀਂ ਡਟਵਾਂ ਵਿਰੋਧ ਕੀਤਾ। ਨੰਬਰ 2, ਇਹਨਾਂ ਨੂੰ ਕਿਵੇਂ ਮੋੜਾ ਦੇਣਾ, ਇਹਦੇ ਲਈ ਅਸੀਂ ਜੋ ਸਾਡੇ ਜਨਰਲ ਸੈਕਟਰੀ ਨੇ ਤਪਨ ਸੈਨ ਨੇ ਜੋ ਰਿਪੋਰਟ ਪੇਸ਼ ਕੀਤੀ ਹੈ, ਜਿਹਦੇ ਅੰਦਰ ਆਲਟਰਨੇਟਿਵ ਨੀਤੀ ਰੱਖੀ ਆ, ਉਸ ਨੀਤੀ ਦੇ ਆਲਟਰਨੇਟਿਵ ਨੀਤੀ ਦੇ ਨੀਤੀਆਂ ਜਿਹੜੀਆਂ ਲਿਆਂਦੀਆਂ ਨੇ ਉਹਦਾ ਅਸੀਂ ਸਮਰਥਨ ਕੀਤਾ ਤੇ ਅਸੀਂ ਇਹ ਤੈਅ ਕੀਤਾ ਕਿ ਜਿਹੜੀਆਂ ਇਹ ਨੀਤੀਆਂ ਨੇ ਇਹਨਾਂ ਦਾ ਮੁਕਾਬਲਾ ਇਕੱਠੇ ਹੋ ਕੇ ਹੀ ਕੀਤਾ ਜਾ ਸਕਦਾ। ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਛੋਟੇ ਦੁਕਾਨਦਾਰ ਤੇ ਜਿਹੜੇ ਮਿਡਲ ਕਲਾਸ ਆ ਉਹ ਇਕੱਠੇ ਹੋ ਕੇ ਹੀ ਇਸ ਨੀਤੀ ਨੂੰ ਮੋੜਾ ਦੇ ਸਕਦੇ ਆ। ਇਹ ਅਸੀਂ ਉੱਥੇ ਅੰਦਰ ਅੱਜ ਆਪਣੀ ਜਿਹੜੀ ਰਾਏ ਆ ਉਹ ਰੱਖੀ ਆ ਕਿ ਇਸ ਉੱਤੇ ਸਾਂਝੇ ਤੌਰ ਤੇ ਭਾਵੇਂ ਕਿਸਾਨਾਂ ਦਾ ਮਸਲਾ ਹੋਵੇ, ਚਾਰ ਲੇਬਰ ਕੋਡ ਦਾ ਸਵਾਲ ਹੋਵੇ ਜਾਂ ਜੇ ਪ੍ਰਾਈਵੇਟੇਸ਼ਨ ਦਾ ਸਵਾਲ ਹੋਵੇ, ਮਨਰੇਗਾ ਨੂੰ ਤੋੜਨ ਦਾ ਸਵਾਲ ਹੋਵੇ, ਮਨਰੇਗਾ ਕਾਨੂੰਨ ਦੀ ਰਾਖੀ ਦਾ ਸਵਾਲ ਹੋਵੇ, ਸੰਵਿਧਾਨ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਸੀ ਉਸ ਦੀ ਰਾਖੀ ਦਾ ਸਵਾਲ ਹੋਵੇ, ਅਸੀਂ ਉਸ ਲਈ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਉਹ ਲੜਾਂਗੇ। ਅੱਜ ਦੀ ਇਸ ਕਾਨਫਰੰਸ ਦੇ ਅੰਦਰ ਅਸੀਂ ਇਹ ਵੀ ਤੈਅ ਕੀਤਾ ਕਿ ਜਿਹੜੇ ਪ੍ਰੈਸ ਦੀ ਆਜ਼ਾਦੀ ਉੱਤੇ ਹਮਲਾ ਹੋ ਰਿਹਾ, ਪ੍ਰੈਸ ਦੇ ਜਿਹੜੇ ਪੱਤਰਕਾਰਾਂ ਨੂੰ ਪੰਜਾਬ ਦੇ ਅੰਦਰ ਚੱਕ ਚੱਕ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਜਾ ਰਿਹਾ ਆਪਣੀ ਮਰਜ਼ੀ ਨਾਲ, ਜਿਹੜੇ ਚੌਥਾ ਥੰਮ੍ਹ ਆ ਪੱਤਰਕਾਰ ਜਿਹੜੇ ਆ, ਜਿਹੜੀ ਪ੍ਰੈਸ ਆ ਉਹ ਚੌਥਾ ਥੰਮ੍ਹ ਆ, ਉਹ ਚੌਥੇ ਥੰਮ੍ਹ ਉੱਤੇ ਜਿਹੜਾ ਹਮਲਾ ਕੀਤਾ ਜਾ ਰਿਹਾ ਉਸ ਦੇ ਅਸੀਂ ਡਟਵਾਂ ਵਿਰੋਧ ਕੀਤਾ ਤੇ ਉਸ ਦੇ ਖਿਲਾਫ ਅਸੀਂ ਲੜਾਈ ਲਾਮਬੰਦ ਕਰਾਂਗੇ। ਅਸੀਂ ਲੜਾਈ ਲਾਮਬੰਦ ਕਰਾਂਗੇ। ਜਿਹੜੇ ਟਰਾਂਸਪੋਰਟ ਦੇ ਕਾਮੇ ਨੇ, ਜਿਨ੍ਹਾਂ ਨੂੰ ਨੌਜਵਾਨ ਨੇ, ਜਿਨ੍ਹਾਂ ਨੂੰ ਚੱਕ ਚੱਕ ਕੇ ਆਪਣੇ ਹੱਕੀ ਤੇ ਜਾਇਜ਼ ਮੰਗਾਂ ਲਈ ਮੰਤਰੀ ਦੇ ਬਿਆਨ ਦੇਣ ਤੋਂ ਬਾਅਦ ਵੀ ਉਹਨਾਂ ਜਿਹੜੇ ਮੁਲਾਜ਼ਮ ਨੇ, ਨੌਜਵਾਨ ਨੇ, ਟਰਾਂਸਪੋਰਟ ਕਾਮੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ, ਉਹਨਾਂ ਦੀ ਰਿਹਾਈ ਲਈ ਅਸੀਂ ਲੜਾਈ ਲੜਾਂਗੇ ਤੇ ਕਿਸੇ ਕੋਈ ਵੀ ਜਿਹੜਾ ਪੁਆਇੰਟ ਆ ਉਸ ਨੂੰ ਮਿਸ ਨਹੀਂ ਕਰਾਂਗੇ, ਉਹਨਾਂ ਨੂੰ ਰਿਹਾ ਕਰਕੇ ਹੀ ਦਮ ਲਵਾਂਗੇ। ਅਸੀਂ ਲੜਾਈ ਲੜਾਂਗੇ। ਜਿਹੜੇ ਆਪਣੇ ਜਿਹੜੇ ਟੋਲ ਪਲਾਜ਼ਾ ਦੇ ਲੱਖਾਂ ਦੀ ਗਿਣਤੀ ਵਿੱਚ ਮੁਲਾਜ਼ਮ ਨੇ, ਜਿਹੜੇ ਸਾਰੇ ਨੌਜਵਾਨ ਨੇ, ਜਿਨ੍ਹਾਂ ਨੂੰ ਸਰਕਾਰ ਨੇ ਇਹ ਜਿਹੜੀ ਨੀਤੀ ਲਿਆ ਕੇ ਨਵੀਂ ਟੋਲ ਫਰੀ ਨੀਤੀ, ਉਸ ਨੂੰ ਲਿਆ ਕੇ ਉਸ ਨੀਤੀ ਦੇ ਤਹਿਤ 10 ਲੱਖ ਦੇ ਲਗਭਗ ਜਿਹੜੇ ਕਾਮੇ ਨੇ ਉਹਨਾਂ ਨੂੰ ਬੇਰੁਜ਼ਗਾਰੀ ਦੇ ਬੂਥੇ ਵਿੱਚ ਧੱਕ ਦਿੱਤਾ ਜਾਵੇਗਾ। ਅਸੀਂ ਉਹਨਾਂ ਦੀ ਰੁਜ਼ਗਾਰ ਦੀ ਰਾਖੀ ਲਈ ਵੀ ਲੜਾਈ ਲੜਾਂਗੇ। ਇਹ ਅਸੀਂ ਤੈਅ ਕੀਤਾ ਅੱਜ ਦੇ ਦਿਨ ਤੇ।
ਹਾਂਜੀ ਭੈਣ ਜੀ, ਜੋ ਬਦਲਵੀਆਂ ਨੀਤੀਆਂ ਸੰਬੰਧੀ ਅੱਜ ਚਰਚਾ ਆਪਣੇ ਹਾਊਸ ਦੇ ਵਿੱਚ ਹੋਈ ਹੈ, ਉਹਨਾਂ ਨੀਤੀਆਂ ਦਾ ਮਤਲਬ ਜਿਹੜਾ ਆਪਣੇ ਔਰਤਾਂ ਦੇ ਉੱਤੇ ਕੀ ਅਸਰ ਹੋਣਾ ਹੈ ਤੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹਨਾਂ ਦਾ ਕੀ ਮਾੜਾ ਪ੍ਰਭਾਵ ਪੈ ਰਿਹਾ ਤੇ ਇਹਨਾਂ ਨੀਤੀਆਂ ਨਾਲ ਕੀ ਫਰਕ ਪੈਣਾ ਹੈ ਆਪਣੇ?
ਮੈਂ ਰਣਜੀਤ ਕੌਰ, ਜ਼ਿਲ੍ਹਾ ਪ੍ਰਧਾਨ ਮਾਨਸਾ, ਪੰਜਾਬ। ਜਿਹੜੀਆਂ ਅੱਜ ਸਰਕਾਰ ਵੱਲੋਂ ਨਵੀਆਂ ਤੋਂ ਨਵੀਆਂ ਨੀਤੀਆਂ ਲੈ ਕੇ ਆ ਰਹੇ ਨੇ, ਚਾਹੇ ਉਹ ਲੇਬਰ ਕੋਡ ਹੋ ਗਏ, ਚਾਹੇ ਆ ਹੁਣ ਮਨਰੇਗਾ ਸਕੀਮ ਖਤਮ ਕਰਨ ਦੀ ਹੋ ਗਈ, ਸਰਕਾਰ ਨਵੀਆਂ ਤੋਂ ਨਵੀਆਂ ਸਕੀਮਾਂ ਲੈ ਕੇ ਆ ਰਹੀ ਹੈ, ਪਰ ਉਹਦੇ ਵਿੱਚ ਕੋਈ ਬਦਲਾਅ ਨਹੀਂ ਕਰ ਰਹੀ। ਜਿਹੜੇ ਸਾਡੇ ਅਧਿਕਾਰ ਸੀ, ਉਹਨਾਂ ਨੂੰ ਖਤਮ ਕਰਦੀ ਜਾ ਰਹੀ ਹੈ। ਕਿਤੇ ਵੀ ਜਿਵੇਂ ਹੁਣ ਕਾਨੂੰਨ ਲੈ ਕੇ ਆ ਗਈ, 24 ਘੰਟੇ ਦੇ ਲੇਬਰ ਆ ਗਏ, ਲੇਬਰ ਕਾਨੂੰਨ ਆ ਗਏ ਵੀ 24 ਘੰਟੇ ਡਿਊਟੀ ਕਰਨੀ ਹੈ, ਪਰ ਉਹਦੇ ਵਿੱਚ ਇਹ ਕਿਤੇ ਵੀ ਉਹ ਨਹੀਂ ਕੀਤਾ ਗਿਆ ਵੀ ਔਰਤਾਂ ਦੀ ਸੁਰੱਖਿਆ ਲਈ ਕੀ ਕੀਤਾ ਜਾਊਗਾ, ਕੀ ਉਹਨਾਂ ਨੂੰ ਅਧਿਕਾਰ ਹੋਣਗੇ, ਕੀ ਉਹਨਾਂ ਦੀ ਸਿਹਤ ਸੰਬੰਧੀ ਜਿਹੜੀਆਂ ਸਹੂਲਤਾਂ ਹੋਣਗੀਆਂ। ਕੰਮ ਦਾ ਬੋਝ ਹੈ ਜਿਹੜਾ ਉਹ ਦਿਨੋਂ ਦਿਨ ਵਧਾ ਰਹੀ ਹੈ। ਸਕੀਮਾਂ ਦੇ ਨਾਮ ਤੇ ਪੈਸਾ ਬਹੁਤ ਜ਼ਿਆਦਾ ਸਰਕਾਰ ਉੱਪਰੋਂ ਕਰ ਰਹੀ ਹੈ, ਪਰ ਜਿਹੜਾ ਉਹਨਾਂ ਦਾ ਉਹ ਪੈਸਾ ਉਹ ਜਿਹੜੇ ਕਾਰਪੋਰੇਟ ਘਰਾਣਿਆਂ ਵੱਲ ਜਾ ਰਿਹਾ ਹੈ। ਜਿਹੜਾ ਉਹ ਪੈਸਾ ਸੀ, ਅਸੀਂ ਚਾਹੁੰਦੇ ਹਾਂ ਵੀ ਉਹ ਆਮ ਜਨਤਾ ਦੇ ਉੱਤੇ ਲੱਗਣਾ ਚਾਹੀਦਾ, ਗਰੀਬਾਂ ਨੂੰ ਉਹਦੇ ਲਾਭ ਹੋਣੇ ਚਾਹੀਦੇ ਨੇ। ਜਿਸ ਤਰ੍ਹਾਂ ਲੋਕਾਂ ਔਰਤਾਂ ਦੇ ਲਈ ਸਕੀਮਾਂ ਨੇ, ਤਾਂ ਉਹਨਾਂ ਨੂੰ ਪੂਰਾ ਲਾਭ ਵੀ ਹੈ ਜਿਹੜਾ ਉਹ ਔਰਤਾਂ ਨੂੰ ਮਿਲਣਾ ਚਾਹੀਦਾ ਹੈ, ਤੇ ਤਾਂ ਜੋ ਉਹ ਔਰਤਾਂ ਨੇ ਸੁਰੱਖਿਅਤ ਮਹਿਸੂਸ ਕਰਨ, ਜਿਹੋ ਜਿਹਾ ਵੀ ਏਰੀਆ ਮਿਲੇ ਉੱਥੇ ਜਾ ਕੇ ਜਿਹੜਾ ਕੰਮ ਕਰਨ ਲੱਗੇ ਉਹਨਾਂ ਨੂੰ ਕੋਈ ਝਿਜਕ ਨਾ ਮਹਿਸੂਸ ਹੋਵੇ, ਉਹਨਾਂ ਨੂੰ ਇਹ ਫੀਲ ਹੋਵੇ ਵੀ ਅਸੀਂ ਹਰ ਜਗ੍ਹਾ ਤੋਂ ਸੇਫ ਹੈ।
ਨਹੀਂ, ਹੁਣ ਜਿਹੜਾ ਮਤਲਬ ਸਰਕਾਰ ਨੇ ਇਹ ਕਰ ਦਿੱਤਾ ਕਿ ਔਰਤਾਂ ਵੀ ਜਿਹੜੀਆਂ ਰਾਤ ਦੀ ਸ਼ਿਫਟ 'ਚ ਕੰਮ ਡਿਊਟੀ ਕਰ ਸਕਦੀਆਂ ਨੇਗੀਆਂ, ਤੇ ਕੀ ਇਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਸਾਡੇ ਦੇਸ਼ ਦੇ ਵੀ ਔਰਤਾਂ ਸੁਰੱਖਿਅਤ ਰਹਿਣਗੀਆਂ?
ਜੇਕਰ ਅਸੀਂ ਔਰਤਾਂ ਦੀ ਸੁਰੱਖਿਆ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਅਸੀਂ ਬਿਲਕੁਲ ਜਿਹੜੀ ਸਾਡੀਆਂ ਸਰਕਾਰਾਂ ਨੇ ਉਹ ਨਾਕਾਮ ਨੇ। ਹਰ ਰੋਜ਼ ਅਸੀਂ ਘਟਨਾਵਾਂ ਦੇਖ ਰਹੇ ਹਾਂ, ਕਿਤੇ ਵੀ ਔਰਤ ਸੁਰੱਖਿਅਤ ਨਹੀਂ ਹੈ। ਰੇਪ ਦੀਆਂ ਘਟਨਾਵਾਂ ਲਾ ਲਓ, ਚਾਹੇ ਕਿਤੇ ਉਹ ਜਾਂਦੇ ਆ, ਬੱਸਾਂ ਦੇ ਵਿੱਚ ਜਾਂਦੀਆਂ ਨੇ ਲੇਡੀਜ਼, ਉਹਨਾਂ ਦੀ ਕੋਈ ਸੁਰੱਖਿਆ ਨਹੀਂ ਹੈਗੀ। ਜਿੱਥੇ ਜੀ ਕਰਿਆ ਉੱਥੇ ਹੀ ਹਰ ਵਕਤ ਉਹਨਾਂ ਨੇ ਹਰ ਇੱਕ ਪੈਰ ਦੇ ਉੱਤੇ ਸ਼ੋਸ਼ਣ ਹੋ ਰਿਹਾ। ਕਿਵੇਂ ਵੀ ਲਾਈਏ ਆਪਾਂ, ਉਹਨਾਂ ਦਾ ਹਰ ਇੱਕ ਤਰ੍ਹਾਂ ਦਾ ਸ਼ੋਸ਼ਣ ਹੈ ਜਿਹੜਾ ਔਰਤਾਂ ਦਾ ਹੋਣ ਲੱਗ ਰਿਹਾ। ਅਸੀਂ ਕਹਿ ਰਹੇ ਹਾਂ ਇਸ ਚੀਜ਼ ਦੇ ਵਿੱਚ ਸਰਕਾਰ ਬਿਲਕੁਲ ਫੇਲ ਹੈ, ਉਹ ਕਦੇ ਵੀ ਇਸ 'ਚ ਕਾਮਯਾਬ ਨਹੀਂ ਹੈਗੀ।
ਮੈਂ ਮਨਜੀਤ ਕੌਰ ਭੱਟੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ। ਅੱਜ ਆਂਧਰਾ ਪ੍ਰਦੇਸ਼ ਵਿੱਚ ਵਿਸ਼ਾਖਾਪਟਨਮ 'ਚ ਸਾਡੀ CITU ਦੀ 18ਵੀਂ ਕਾਨਫਰੰਸ ਹੋ ਰਹੀ ਹੈ। ਸਾਡਾ ਜੋ ਵੀ ਸਰਕਾਰ ਨੇ ਨਵੀਆਂ ਨੀਤੀਆਂ ਲੈ ਕੇ ਆਂਦੀਆਂ ਲੇਬਰ ਕਲਾਸ ਲਈ, ਜਾਂ ਚਾਰ ਕੋਡ ਜਿਹੜੇ 29 ਕਾਨੂੰਨ ਖਤਮ ਕਰਕੇ ਚਾਰ ਕੋਡ ਲਿਆਂਦੇ ਆ, ਜਾਂ ਮਨਰੇਗਾ ਦਾ ਨਾਂ ਚੇਂਜ ਕਰਕੇ ਮਨਰੇਗਾ ਵਰਕਰਾਂ 'ਤੇ ਹਮਲਾ ਕੀਤਾ ਆ, ਇਹ ਕਾਨਫਰੰਸ ਜਿਹੜੀ ਹੈ ਇੱਕ ਬਦਲਾਅ ਲੈ ਕੇ ਆਊਗੀ, ਮਜ਼ਦੂਰਾਂ ਦੇ ਹੱਕ 'ਚ ਸਾਰਾ ਕੰਮ ਹੋਵੇਗਾ। ਜਿਹੜਾ ਅਮੀਰੀ ਦਾ ਗਰੀਬੀ ਦਾ ਪਾੜਾ ਵੱਧ ਰਿਹਾ ਆ, ਸਰਕਾਰ ਜੋ ਵੀ ਕਰ ਰਹੀ ਆ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਕਰ ਰਹੀ ਆ। ਉਹਨਾਂ ਨੂੰ ਜਿੰਨਾ ਵੀ ਕਾਰਪੋਰੇਟ ਘਰਾਣੇ ਵੱਧ ਰਹੇ ਆ, ਦਿਨੋਂ ਦਿਨ ਵੱਧ ਰਹੇ ਆ, ਉਹਨਾਂ ਨੂੰ ਟੈਕਸ ਲੱਗਣਾ ਚਾਹੀਦਾ। ਉਹਨਾਂ ਦੇ ਜੋ ਪੈਸਾ ਹੈਗਾ ਆ ਉਹ ਗਰੀਬ ਲੋਕਾਂ ਦੇ ਵਿੱਚ, ਮਜ਼ਦੂਰ ਵਰਗ ਦੇ ਵਿੱਚ ਉਹਨਾਂ ਨੂੰ ਲਾਭ ਦੇਣਾ ਚਾਹੀਦਾ ਆ। ਉਹਨਾਂ ਦੇ ਵਿੱਚ ਵੰਡਣਾ ਚਾਹੀਦਾ ਆ। ਸਕੀਮਾਂ ਦੇ ਰੂਪ ਦੇ ਵਿੱਚ ਜੋ ਵੀ ਉਹਨਾਂ ਨੂੰ ਸਿਹਤ ਸੁਰੱਖਿਆ ਚਾਹੀਦੀ ਆ, ਉਹ ਫ੍ਰੀ ਹੋਣੀ ਚਾਹੀਦੀ ਆ ਤੇ ਹੋਰ ਵੀ ਵੱਖ-ਵੱਖ ਲਾਭ ਜਿਹੜੇ ਆ, ਜੋ ਜ਼ਰੂਰਤ ਬਣਦੀ ਆ, ਹੋਣੇ ਚਾਹੀਦੇ ਆ। ਤੇ ਜਿਹੜਾ ਇਹਨਾਂ ਨੇ 12 ਘੰਟੇ ਕੰਮ ਕੀਤਾ ਹੈਗਾ ਆ, ਔਰਤਾਂ ਦੀ ਗੱਲ ਕਰਦੇ ਆ ਵੀ ਰਾਤ ਨੂੰ ਸ਼ਿਫਟ ਲਾਣੀ ਆ, ਔਰਤਾਂ ਤਾਂ ਪਹਿਲਾਂ ਹੀ ਸ਼ੋਸ਼ਣ ਦਾ ਸ਼ਿਕਾਰ ਹੈਗੀਆਂ ਆ। ਕਦੀ ਵੀ ਤੁਸੀਂ ਹੁਣ ਵੀ ਦੇਖ ਲਓ, ਪੰਜਾਬ ਦੇ ਵਿੱਚ ਕਿੰਨੀਆਂ ਘਟਨਾਵਾਂ ਹੋਈਆਂ ਆ, ਪੰਜਾਬ ਸਰਕਾਰ ਕੀ ਕਰਦੀ ਆ? ਔਰ ਛੋਟੀਆਂ ਬੱਚੀਆਂ ਦਾ ਰੇਪ ਹੁੰਦਾ ਪਿਆ ਆ, ਉਹਨਾਂ ਦੇ ਮਾਂ-ਬਾਪ ਹੁਣ ਤੱਕ ਧੱਕੇ ਖਾਂਦੇ ਆ ਕਚਹਿਰੀਆਂ, ਥਾਣਿਆਂ, ਕੋਰਟਾਂ ਦੇ ਵਿੱਚ, ਜਦ ਕਿ ਪਤਾ ਵੀ ਹੁੰਦਾ ਆ ਵੀ ਜਿਹੜਾ ਮੁਜਰਮ ਹੈਗਾ ਆ, ਉਹਨੇ ਗਲਤ ਕੀਤਾ ਹੈਗਾ, ਫਿਰ ਵੀ ਸਰਕਾਰਾਂ ਉਹਨਾਂ ਨੂੰ ਰੱਖਦੀਆਂ ਆ ਤੇ ਉਹਨਾਂ ਦੇ ਹੱਕ 'ਚ ਭੁਗਤਦੀਆਂ ਆ। ਇਸ ਕਰਕੇ ਜਿਹੜਾ ਇਹ ਔਰਤਾਂ ਨੂੰ ਰਾਤ ਦੀ ਡਿਊਟੀ ਲਾਣਾ ਆ, ਸ਼ਿਫਟ ਲਾਣੀ ਆ, ਇਹ ਬਹੁਤ ਗਲਤ ਹੈਗਾ ਆ। 8 ਘੰਟੇ ਕੰਮ ਚਾਹੀਦਾ ਆ। ਅਗਰ ਸਰਕਾਰ ਇਹ ਕੰਮ ਨੀਤੀਆਂ ਨੂੰ ਨਹੀਂ ਬਦਲਦੀ, ਨਹੀਂ ਖਤਮ ਕਰਦੀ, ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਜਦੋਂ ਤੱਕ ਇਹ ਨੀਤੀਆਂ ਬਦਲ ਨਹੀਂ ਜਾਂਦੀਆਂ।